ਕਾਂਗਰਸ ਦੀ ਸਰਕਾਰ ਰਹੇਗੀ ਕਿ ਜਾਏਗੀ? ਗਿਆਰਾਂ 'ਚ ਕਿੱਥੇ ਦਮ ਸੀਗਾ, ਆਪਣਿਆਂ ਨੇ ਸਾਨੂੰ ਤਾਂ ਜਿਹੜਾ ਖਰਾਬ ਕੀਤਾ ਹੈਗਾ। ਇਸੇ ਤਰੀਕੇ ਨਾਲ ਜਿਹੜਾ ਕਾਂਗਰਸ ਦੇ ਵਿਧਾਇਕਾਂ ਨੇ ਕਾਂਗਰਸ ਨੂੰ ਖਰਾਬ ਕੀਤਾ ਉੱਥੇ।
ਸੁੱਖੂ ਜਿਹੜੀ ਸਰਕਾਰ ਆ ਹਜੇ ਸੰਕਟ ਤੋਂ ਬਾਹਰ ਨਹੀਂ ਆਈ। ਸੰਕਟ ਦੇ ਜਿਹੜੇ ਬੱਦਲ ਨੇ ਉਹ ਉਹਦੇ 'ਤੇ ਹਜੇ ਵੀ ਮੰਡਰਾ ਰਹੇ ਨੇ।
ਲੱਗਦਾ ਹੈਗਾ ਜਿਸ ਤਰ੍ਹਾਂ ਨਾਲ ਭਾਜਪਾ ਵੀ ਅੱਜ ਜਿਹੜੀਆਂ ਆਪਣਾ ਇੱਕ ਸੌ ਸਤਵੰਜਾ ਸੀਟਾਂ ਦਾ ਐਲਾਨ ਕਰ ਰਹੀ ਹੈ, ਕਿਤੇ ਨਾ ਕਿਤੇ ਇੱਕ ਵੱਡਾ ਝਟਕਾ ਹੋ ਸਕਦਾ ਹੈਗਾ ਕਾਂਗਰਸ ਨੂੰ। Daily Public News ਤੁਹਾਡਾ ਸਵਾਗਤ ਹੈ। ਅਸੀਂ ਤੁਹਾਡੇ ਨਾਲ ਚਰਚਾ ਕਰਾਂਗੇ ਅੱਜ ਸੋਸ਼ਲ ਮੀਡੀਆ ਤੇ ਟੀਵੀ ਮੀਡੀਆ ਦੀ ਇੱਕੋ ਚਰਚਾ ਹੋ ਰਹੀ ਹੈ, ਹਿਮਾਚਲ ਦੀ ਸਰਕਾਰ ਕੀ ਇਹ ਕਾਂਗਰਸ ਦੀ ਸਰਕਾਰ ਰਹੇਗੀ ਕਿ ਜਾਏਗੀ। ਜਿਸ ਤਰ੍ਹਾਂ ਨਾਲ ਇਹ ਗੱਲ ਹਮੇਸ਼ਾ ਹੀ ਹੁੰਦੀ ਆ ਵੀ ਗਿਆਰਾਂ 'ਚ ਕਿੱਥੇ ਦਮ ਸੀਗਾ, ਆਪਣਿਆਂ ਨੇ ਸਾਨੂੰ ਤਾਂ ਜਿਹੜਾ ਖਰਾਬ ਕੀਤਾ ਹੈਗਾ। ਇਸੇ ਤਰੀਕੇ ਨਾਲ ਜਿਹੜਾ ਕਾਂਗਰਸ ਦੇ ਵਿਧਾਇਕਾਂ ਨੇ ਕਾਂਗਰਸ ਨੂੰ ਖਰਾਬ ਕੀਤਾ, ਉੱਥੇ ਕਾਂਗਰਸ ਦੀ ਸਰਕਾਰ ਡਾਮਾਡੋਲ ਆ। ਸਾਡੇ ਨਾਲ ਮਨੀਸ਼ ਅਤਰੇ ਨੇ, ਜਾਣਾਂਗੇ ਕਿਸ ਤਰ੍ਹਾਂ ਛੇ ਵਿਧਾਇਕ ਜਾ ਚੁੱਕੇ ਨੇ, ਇੱਕ ਜਿਹੜੇ ਕਿ ਪਹਿਲਾਂ ਵੀਰਭੱਦਰ ਸਿੰਘ ਦੇ ਬੇਟੇ ਨੇ ਵਿਕਰਮਾਦਿੱਤ, ਉਹ ਵੀ ਜਿਹੜੇ ਦਿੱਲੀ ਵੱਲ ਨੂੰ ਰੁਖ ਕੀਤਾ ਹੋਇਆ, ਕੀ ਕਹਾਣੀ ਬਣ ਸਕਦੀ ਹੈ, ਕਿੱਧਰ ਨੂੰ ਜਾਂਦੇ ਨੇ, ਸਾਰੀਆਂ ਗੱਲਾਂ ਸਾਡੇ ਨਾਲ ਕਰ ਲਈ ਨੇ ਮਨੀਸ਼ ਅਤਰੇ। ਮਨੀਸ਼ ਜੀ, ਕੀ ਕਹਿਣਾ ਚਾਹੋ, ਕਿਸ ਤਰ੍ਹਾਂ ਦੀ ਕਹਾਣੀ ਜਿਹੜੀ ਬਣ ਰਹੀ ਹੈ ਹੁਣ?
ਦੇਖੋ, ਸਥਿਤੀ ਉੱਥੇ ਬੜੀ ਤਣਾਅਪੂਰਨ ਬਣੀ ਹੋਈ ਆ। ਸੁੱਖੂ ਜਿਹੜੀ ਸਰਕਾਰ ਆ ਹਜੇ ਸੰਕਟ ਤੋਂ ਬਾਹਰ ਨਹੀਂ ਆਈ। ਸੰਕਟ ਦੇ ਜਿਹੜੇ ਬੱਦਲ ਨੇ ਉਹ ਉਹਦੇ 'ਤੇ ਹਜੇ ਵੀ ਮੰਡਰਾ ਰਹੇ ਨੇ, ਕਿਉਂਕਿ ਜਿਹੜੇ ਵਿਕਰਮਾਦਿੱਤੇ ਨੇ ਉਹਨਾਂ ਦੇ ਜਿਹੜੇ ਬਾਗੀ ਤੇਵਰ ਨੇ ਉਹ ਘੱਟ ਨਹੀਂ ਹੋਏ। ਕੱਲ੍ਹ ਹਜੇ ਇੱਕ ਵਾਰ ਇੱਦਾਂ ਉੱਥੇ ਕਾਂਗਰਸ ਦੇ ਲੀਡਰਾਂ ਵੱਲੋਂ ਕਲੇਮ ਕੀਤਾ ਗਿਆ ਸੀ ਕਿ ਕਾਫੀ ਕੁਛ ਨੋਰਮਲ ਹੈ, ਸਾਰਾ ਕੁਛ, ਸਾਡੀ ਸਰਕਾਰ ਵੀ ਬਚ ਗਈ ਹੈ ਅਤੇ ਅਸੀਂ ਜਿਹੜੀ ਇਹਨਾਂ ਦੀਆਂ ਨਾਰਾਜ਼ਗੀਆਂ ਉਹ ਵੀ ਦੂਰ ਕਰ ਦਿੱਤੀਆਂ। ਪਰ ਅੱਜ ਫੇਰ ਜਿਹੜੇ ਬਾਗੀ ਤੇਵਰ ਨੇ, ਪਹਿਲਾਂ ਤਾਂ ਜਿਹੜੇ ਪ੍ਰਤਿਭਾ ਸਿੰਘ ਆ ਉਹਨਾਂ ਨੇ ਦਿਖਾਏ, ਉਹਨਾਂ ਨੇ ਸਾਫ਼ ਪੱਤਰਕਾਰਾਂ ਨਾਲ ਗੱਲ ਬਾਤ ਕਰਦੇ ਹੋਏ ਉਹਨਾਂ ਨੇ ਦੱਸਿਆ ਕਿ ਜਿਹੜੀ ਭਾਜਪਾ ਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਸਾਡੇ ਨਾਲੋਂ ਚੰਗੀ ਆ। ਦੇਖੋ, ਐਡੇ ਵੱਡੇ ਲੀਡਰ ਨੇ ਉਹ ਹਿਮਾਚਲ ਦੇ ਔਰ ਛੇ ਟਾਈਮ ਦੇ ਮੁੱਖ ਮੰਤਰੀ ਦੀ ਵਾਈਫ ਹੈ ਔਰ ਐਟ ਪ੍ਰੈਜ਼ੈਂਟ ਉਹ ਕਾਂਗਰਸ ਪ੍ਰੈਜ਼ੀਡੈਂਟ ਵੀ ਹੈ ਹਿਮਾਚਲ ਦੀ। ਜੇ ਉਹ ਇਹ ਕਲੇਮ ਕਰਦੇ ਨੇ ਕਿ ਭਾਜਪਾ ਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਸਾਡੇ ਨਾਲੋਂ ਡੈਫੀਨੇਟਲੀ ਅੱਛੀ ਹੈ, ਤੇ ਇਹਦੇ ਕਈ ਮਾਇਨੇ ਕੱਢੇ ਜਾ ਸਕਦੇ ਆ। ਤੇ ਵਿਕਰਮਾਦਿੱਤੇ ਨੇ ਵੀ ਤਿੰਨ ਦਿਨ ਦਾ ਆਪਣਾ ਜਿਹੜਾ ਟੂਰ ਸ਼ਡਿਊਲ ਹੈ ਉਹ ਉੱਥੇ ਦੱਸ ਦਿੱਤਾ। ਪਹਿਲਾਂ ਉਹ ਚੰਡੀਗੜ੍ਹ ਇਸ ਵੇਲੇ ਪਹੁੰਚੇ ਹੋਏ ਨੇ। ਉੱਥੇ ਉਹਨਾਂ ਨੇ ਇਹ ਦੱਸਿਆ ਜਾ ਰਿਹਾ ਕਿ ਜਿਹੜੇ ਛੇ ਬਾਗੀ ਜਿਹੜੇ ਵਿਧਾਇਕ ਨੇ ਉਹਨਾਂ ਨਾਲ ਵੀ ਉਹਨਾਂ ਨੇ ਮੀਟਿੰਗ ਕੀਤੀ ਆ ਤੇ ਉਸ ਤੋਂ ਬਾਅਦ ਕੁਝ ਉਹ ਭਾਜਪਾ ਨੇਤਾਵਾਂ ਨੂੰ ਵੀ ਮਿਲੇ ਨੇ। ਉਸ ਤੋਂ ਬਾਅਦ ਉਹਨਾਂ ਦੇ ਟੂਰ ਪ੍ਰੋਗਰਾਮ ਦੇ ਅਨੁਸਾਰ ਉਹ ਦਿੱਲੀ ਜਾਣਗੇ ਤੇ ਉੱਥੇ ਉਹ ਨਿਤਿਨ ਗਡਕਰੀ ਦੇ ਨਾਲ ਉਹਨਾਂ ਦਾ ਮੇਲ ਮਿਲਾਪ ਹੋ ਸਕਦਾ। ਪਰ ਜਿਹੜਾ ਸ਼ਡਿਊਲ ਉਹਨਾਂ ਨੇ ਦੱਸਿਆ, ਉਹਨਾਂ ਨੇ ਇਹ ਕਿਹਾ ਕਿ ਮੈਂ ਉੱਥੇ ਕਿਤੇ ਆਫੀਸ਼ੀਅਲ ਉੱਥੇ ਮੀਟਿੰਗ ਦੇ ਉੱਤੇ ਜਾ ਰਿਹਾ, ਪਰ ਉਹ ਦੋ ਦਿਨ ਹੁਣ ਲਗਾਤਾਰ ਉਹ ਉੱਥੇ ਹੀ ਰਹਿਣਗੇ। ਤੇ ਇਹ ਵੀ ਕਿਆਸ ਹੁਣ ਲਗਾਏ ਜਾ ਰਹੇ ਨੇ ਕਿ ਉੱਥੇ ਉਹ ਭਾਜਪਾ ਦੇ ਸੰਪਰਕ ਦੇ ਵਿੱਚ ਆਉਣਗੇ ਤੇ ਉਸ ਤੋਂ ਬਾਅਦ ਅਗਲਾ ਕੀ ਸਟੈਪ ਹੁੰਦਾ, ਇਹ ਬੜਾ ਦਿਲਚਸਪ ਰਿਹਾ।
ਤੇ ਮਨੀਸ਼ ਜੀ, ਜਿਸ ਤਰ੍ਹਾਂ ਨਾਲ ਵਿਕਰਮ ਅਦਿੱਤਿਆ ਉਹ ਕਹਿ ਰਹੇ ਨੇ Punjab ਜਿਹੜਾ ਕਾਂਗਰਸ ਦੀ ਵੱਡੀ ਲੀਡਰਸ਼ਿਪ ਆ ਦਿੱਲੀ ਵਿੱਚ ਬੈਠੀ, ਉਹਨਾਂ ਨਾਲ ਮੁਲਾਕਾਤ ਕਰ ਰਹੇ, ਕੀ ਉਹਨਾਂ ਦੀ ਗੱਡੀ ਦਾ ਰੁਖ ਭਾਜਪਾ ਦੇ ਦਫ਼ਤਰ ਵੱਲ ਵੀ ਹੋ ਸਕਦਾ? ਲੱਗਦਾ ਹੈਗਾ ਜਿਸ ਤਰ੍ਹਾਂ ਨਾਲ ਭਾਜਪਾ ਵੀ ਅੱਜ ਜਿਹੜੀਆਂ ਆਪਣਾ ਇੱਕ ਸੌ ਸਤਵੰਜਾ ਸੀਟਾਂ ਦਾ ਐਲਾਨ ਕਰ ਰਹੀ ਆ, ਕਿਤੇ ਨਾ ਕਿਤੇ ਇੱਕ ਵੱਡਾ ਝਟਕਾ ਹੋ ਸਕਦਾ ਹੈਗਾ ਕਾਂਗਰਸ ਨੂੰ ਉਹ ਜਿਹੜਾ ਇੱਕ ਆਪਣਾ ਇੱਕ ਹੋਰ ਸੂਬਾ ਗਵਾਉਣਾ ਪੈ ਸਕਦਾ ਹੈਗਾ, ਇਸ ਜਿਹੜਾ ਹੈਗਾ ਜਿਹੜਾ ਖੇਲਾ ਹੋ ਸਕਦਾ ਇਸ ਕਾਂਗਰਸ ਦੇ ਨਾਲ?
ਦੇਖੋ, ਇਸ ਵੇਲੇ ਜੇ ਉੱਦਾਂ ਦੇਖਿਆ ਜਾਵੇ ਔਨ ਪੇਪਰਸ ਚੌਂਤੀ ਇਹਨਾਂ ਦੇ ਕੋਲ ਵਿਧਾਇਕ ਹੈਗੇ ਨੇ ਕਿ ਜਿਹੜੇ ਜਿਹੜੇ ਸਿੰਪਲ ਮੈਜੋਰਟੀ ਤੋਂ ਦੋ ਵਿਧਾਇਕ ਵੱਧ ਨੇ ਇਹਨਾਂ ਕੋਲ, ਯਾਨੀ ਕਿ ਬੱਤੀ ਚਾਹੀਦੇ ਨੇ ਸਿੰਪਲ ਮੈਜੋਰਟੀ ਲਈ ਤੇ ਚੌਂਤੀ ਇਹਨਾਂ ਕੋਲ ਵਿਧਾਇਕ ਹੈਗੇ ਨੇ। ਤੇ ਜੇ ਵਿਕਰਮ ਅਦਿੱਤਿਆ ਦਾ ਜਿਹੜਾ ਕੋਈ ਜੇ ਕੋਈ ਉਹਨਾਂ ਵੱਲੋਂ ਕੋਈ ਕਾਰਵਾਈ ਹੁੰਦੀ ਹੈ ਤੇ ਉਹਨਾਂ ਵੱਲੋਂ ਜੇ ਕੋਈ ਕਾਰਵਾਈ ਹੁੰਦੀ ਹੈ ਤੇ ਨਿਸ਼ਚਿਤ ਤੌਰ ਤੇ ਜਿਹੜੀ ਬਹੁਤ ਵੱਡਾ ਖੇਲਾ ਹੋ ਜਾਏਗਾ ਔਰ ਜਿਹੜੀ ਸੁੱਖੂ ਸਰਕਾਰ ਹੈ ਤੇ ਇਹਦੇ ਜਿਹੜੇ ਸੁੱਖ ਦੇ ਦਿਨ ਨੇ ਉਹ ਬੀਤਣ ਵਾਲੇ ਨੇ।
ਆ ਬਿਲਕੁਲ, ਜਿਸ ਤਰ੍ਹਾਂ ਨਾਲ ਸਾਡੇ ਨਾਲ ਮਨੀਸ਼ ਅਤਰ ਸੀ, ਅਸੀਂ ਜਾਣਕਾਰੀ ਦਿੱਤੀ ਹੈ ਜਿਹੜੇ ਵਿਕਰਮ ਅਦਿੱਤਿਆ ਨੇ ਜਿਹੜੇ ਉਹਨਾਂ ਦਾ ਰੁਖ ਦਿੱਲੀ ਵੱਲ ਦਾ ਕੀਤਾ ਹੋਇਆ। ਦਿੱਲੀ ਜਿਹੜੇ ਜਿਸ ਤਰ੍ਹਾਂ ਨਾਲ ਉਹਨਾਂ ਦੇ ਆਫੀਸ਼ੀਅਲੀ ਮੀਟਿੰਗ ਨੇ, ਬੀਜੇਪੀ ਦੇ ਵੱਡੇ ਲੀਡਰ ਜਿਹੜਾ ਨਿਤਿਨ ਗਡਕਰੀ ਨਾਲ ਵੀ ਮਿਲਣਗੇ, ਜਿਹੜੇ ਮੰਤਰੀ ਨੇ ਭਾਰਤ ਸਰਕਾਰ ਦੇ ਵਿੱਚ। ਜਿਸ ਤਰ੍ਹਾਂ ਨਾਲ ਚੋਣ ਜਾਬਤਾ ਲੱਗਣ ਵਾਲਾ ਤੇ ਇਸ ਤਰ੍ਹਾਂ ਨਾਲ ਵੱਡੀ ਸਿਆਸੀ ਪਾਰਟੀ ਦੇ ਵੱਡੇ ਲੀਡਰਾਂ ਨਾਲ ਮੇਲ ਮਿਲਾਪ ਹੋਣਾ, ਕਿਤੇ ਨਾ ਕਿਤੇ ਇਹ ਇੱਕ ਵੱਡਾ ਝਟਕਾ ਹੋ ਸਕਦਾ ਕਾਂਗਰਸ ਨੂੰ। ਜਿਸ ਤਰ੍ਹਾਂ ਨਾਲ ਉਹਨਾਂ ਦੇ ਜਿਹੜੇ ਮਾਤਾ ਨੇ, ਇਹ ਕਾਂਗਰਸ ਦੇ ਪ੍ਰਧਾਨ ਨੇ ਪ੍ਰਤਿਭਾ, ਉਹਨਾਂ ਨੇ ਸਾਫ਼ ਤੌਰ ਤੇ ਇਹ ਵੀ ਕਿਹਾ ਹੈਗਾ ਵੀ ਜਿਹੜਾ ਬੀਜੇਪੀ ਦਾ ਕੰਮ ਆ ਉਹ ਹਿਮਾਚਲ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੀ ਹੈ, ਜਿਸ ਨੂੰ ਲੈ ਕੇ ਕੋਈ ਇਸ਼ਾਰਾ ਹੀ ਹੁੰਦਾ, ਸਿਆਸਤ ਦੇ ਵਿੱਚ ਇਸ਼ਾਰੇ ਹੀ ਹੁੰਦੇ ਨੇ ਜਿਹੜੇ ਇੱਕ ਦੂਜੇ ਇਸ਼ਾਰੇ ਤੋਂ ਹੀ ਪਤਾ ਲੱਗ ਜਾਂਦਾ ਕੋਈ ਨਾ ਕੋਈ ਵੱਡਾ ਖੇਲ ਹੋਣ ਵਾਲਾ ਹੋ ਸਕਦਾ, ਕਾਂਗਰਸ ਨੂੰ ਆਪਣਾ ਇਹ ਸੂਬਾ ਗਵਾਉਣਾ ਪੈ ਸਕਦਾ। ਦੇਖਦੇ ਰਹੋ Daily Public News.